Sufi Ghar Baba Bulleh Shah. ਪਹਿਲਾਂ ਆਪਾਂ ਗੱਲ ਕੀਤੀ ਸੀ ਕਿ ਬੁੱਲੇ ਸ਼ਾਹ ਦੀਆਂ ਭੈਣਾਂ ਤੇ ਭਰਜਾਈਆਂ ਉਸ ਨੂੰ ਘਰ ਵਾਪਸ ਲੈ ਕੇ ਜਾਣ ਲਈ ਲਾਹੌਰ ਵਿਖੇ ਇਨਾਇਤ ਸ਼ਾਹ ਦੇ ਆਸ਼ਰਮ ਆ ਰਹੀਆਂ ਸਨ। ਉਧਰ ਬੁੱਲੇ ਸ਼ਾਹ ਆਪਣੀ ਮਸਤ ਫਕੀਰੀ ਵਿੱਚ ਦਿਨ ਬਸਰ ਕਰ ਰਿਹਾ ਸੀ ਗੁਰੂ ਦੇ ਆਸ਼ਰਮ ਵਿੱਚ। ਦਿਨ ਦੁਨੀਆ ਤੋਂ ਬਿਲਕੁਲ ਹੀ ਬੇਖਬਰ ਆਪਣੇ ਮੌਲਾ, ਆਪਣੇ ਸਤਿਗੁਰ ਇਨਾਇਤ ਸ਼ਾਹ ਦੀ ਖੁਦਾਈ ਰਹਿਨੁਮਾਈ ਵਿੱਚ। ਉਸ ਨੂੰ ਨਹੀਂ ਪਤਾ ਸੀ ਕਿ ਉਸ ਦੇ ਕਾਰਨ ਸੈਯਦ ਹਵੇਲੀ ਵਿੱਚ ਕਲਹ ਕਲੇਸ਼ ਦੀ ਹਨੇਰੀ ਉੱਠੀ ਹੋਈ ਹੈ। ਉਹ ਤਾਂ ਰੋਜ਼ ਵਾਂਗ ਇਸ ਦੁਪਹਿਰ ਵੀ ਆਸ਼ਰਮ ਦੀ ਸੇਵਾ ਵਿੱਚ ਰੁੱਝਿਆ ਹੋਇਆ ਸੀ ਤੇ ਉਸੇ ਸਮੇਂ ਆਸ਼ਰਮ ਦੇ ਬਾਹਰ ਇੱਕ ਸ਼ਾਹੀ ਬੱਗੀ ਰੁਕੀ। ਉਸ ਵਿੱਚੋਂ ਬੁੱਲੇ ਸ਼ਾਹ ਦੀਆਂ ਭਰਜਾਈਆਂ ਤੇ ਭੈਣਾਂ ਉਤਰੀਆਂ। ਦੋਸਤ ਨੇ ਆਸ਼ਰਮ ਵੱਲ ਦਿਖਾ ਕੇ ਕਿਹਾ, ਇਹੀ ਹੈ ਇਨਾਇਤ ਸ਼ਾਹ ਦਾ ਆਸਤਾਨਾ, ਜਿੱਥੇ ਨਵਾਬ ਸਾਹਿਬ ਨੇ ਜ਼ਿੰਦਗੀ ਗੁਜ਼ਾਰਨ ਲਈ ਜਿੱਦ ਕੀਤੀ ਹੈ। ਇਹ ਸੁਣ ਕੇ ਭੈਣਾਂ ਤੇ ਭਰਜਾਈਆਂ ਦੀਆਂ ਬਾਹਾਂ ਤਨ ਗਈਆਂ। ਇੱਤਰ ਦੀਆਂ ਖੁਸ਼ਬੂਆਂ ਦੇ ਨਾਲ ਮਹਿਕਦੀਆਂ ਭੈਣਾਂ ਦਾ ਹੱਥ ਨੱਕ ਤੇ ਚਲਾ ਗਿਆ। ਅਜੇ ਉਹ ਆਸ਼ਰਮ ਦੇ ਅੰਦਰ ਦਾਖਲ ਹੋਣ ਹੀ ਲੱਗੀਆਂ ਸਨ, ਕੋਲ ਦੀ ਪੰਜ ਛੇ ਅਰਾਈਂ ਚਰਾਉਣ ਵਾਲੇ ਨਿਕਲਦੇ ਦੇਖੇ। ਨਾਲ ਹੀ ਉਹਨਾਂ ਦੇ ਕਰੀਬ ਦਸ ਤੋਂ ਬਾਰਾਂ ਮੈਸਾਂ ਵੀ ਸਨ। ਭਰਜਾਈਆਂ ਤੇ ਭੈਣਾਂ ਬੁਰਕੇ ਦੀ ਜਾਲੀ ਵਿੱਚੋਂ ਟੁਕਰ ਟੁਕਰ ਦੇਖਣ ਲੱਗੀਆਂ ਤਾਂ ਦੋਸਤ ਨੇ ਨੀਵੀਂ ਦਬੀ ਆਵਾਜ਼ ਵਿੱਚ ਭਰਜਾਈਆਂ ਨੂੰ ਕਿਹਾ ਕਿ ਇਹ ਜੋ ਸਭ ਤੋਂ ਅੱਗੇ ਜਾ ਰਿਹਾ ਹੈ, ਇਹੀ ਹੈ ਹਜੂਰ ਬੁੱਲੇ ਸ਼ਾਹ ਦੇ ਗੁਰੂ। ਕੀ ਇਹ ਹੈ ਇਨਾਇਤ ਸ਼ਾਹ? ਯਕੀਨ ਨਹੀਂ ਹੋ ਰਿਹਾ। ਇਸ ਫਟੇ ਹਾਲ ਅਧੇੜ ਉਮਰ ਬਜ਼ੁਰਗ ਵਿੱਚ ਭਾਈ ਜਾਨ ਨੂੰ ਕੀ ਦਿਖਿਆ ਜੋ ਇਸ ਦੇ ਪਿੱਛੇ ਲੱਗਿਆ ਹੋਇਆ ਹੈ?
ਸੱਚੀ ਉਹਨਾਂ ਦੇ ਅਕਲ ਉੱਤੇ ਤਾਲੇ ਲੱਗ ਗਏ ਹਨ। ਭਰਜਾਈਆਂ ਮੱਥੇ ਤੇ ਹੱਥ ਮਾਰਦੇ ਹੋਏ ਬੋਲੀਆਂ ਤੇ ਭੈਣਾਂ ਦਾ ਸੁਰ ਵੀ ਉੱਚੀ ਆਵਾਜ਼ ਤੇ ਗੁੱਸੇ ਵਿੱਚ ਬੋਲੀਆਂ, ਇਹ ਵੀ ਹੋ ਸਕਦਾ ਹੈ ਕਿ ਇਹ ਬਜ਼ੁਰਗ ਕੋਈ ਬਹੁਤ ਵੱਡਾ ਟੋਟਕੇਬਾਜ਼ ਜਾਂ ਤਾਂਤਰਿਕ ਹੋਵੇ। ਇਸ ਬਜ਼ੁਰਗ ਨੇ ਹੀ ਭਾਈ ਜਾਨ ਤੇ ਕੋਈ ਜਾਦੂ ਟੂਣਾ ਕੀਤਾ ਹੋਵੇ। ਹਾਂ ਹਾਂ, ਹੋ ਸਕਦਾ ਹੈ, ਬਿਲਕੁਲ ਮੁਮਕਿਨ ਹੈ, ਪਰ ਇਹ ਸਾਹਿਬਜ਼ਾਦੇ ਕਿੱਥੇ ਹਨ? ਭਰਜਾਈਆਂ ਇੱਕੋ ਸਵਰ ਵਿੱਚ ਬੋਲੀਆਂ ਤਾਂ ਕੋਲ ਖੜ੍ਹੇ ਦੋਸਤ ਨੇ ਤੜਾਕ ਬੋਲਿਆ, ਕਰ ਰਿਹਾ ਹੋਵੇਗਾ ਮੈਸਾਂ ਦੀ ਮਾਲਿਸ਼, ਕਿਉਂਕਿ ਜਦੋਂ ਉਹ ਪਹਿਲਾਂ ਆਇਆ ਸੀ ਤਾਂ ਉਸ ਸਮੇਂ ਬੁੱਲੇ ਸ਼ਾਹ ਮੈਸਾਂ ਦੀ ਮਾਲਿਸ਼ ਕਰ ਰਿਹਾ ਸੀ। ਉਸਨੇ ਕਿਹਾ ਕਿ ਹੋ ਸਕਦਾ ਸ਼ਾਇਦ ਉਸਨੂੰ ਇਹ ਕੰਮ ਮਿਲਿਆ ਹੋਵੇ, ਚਲੋ ਅੰਦਰ ਚੱਲ ਕੇ ਦੇਖਦੇ ਹਾਂ। ਸਾਰੇ ਆਸ਼ਰਮ ਦੇ ਅੰਦਰ ਅਹਾਤੇ ਵਿੱਚ ਆ ਗਏ। ਚਾਰੇ ਪਾਸੇ ਦੇਖਿਆ ਪਰ ਬੁੱਲੇ ਸ਼ਾਹ ਕਿਤੇ ਦਿਖਿਆ ਹੀ ਨਹੀਂ। ਉਦੋਂ ਦੋਸਤ ਨੇ ਇੱਕ ਗੁਰੂ ਭਾਈ ਦੁਆਰਾ ਬੁੱਲੇ ਸ਼ਾਹ ਤੱਕ ਆਪਣੇ ਆਉਣ ਦਾ ਪੈਗਾਮ ਭੇਜਿਆ। ਪੈਗਾਮ ਮਿਲਦੇ ਹੀ ਬੁੱਲੇ ਸ਼ਾਹ ਬੇਖੌਫ ਹੋ ਕੇ ਉਹਨਾਂ ਦੇ ਕੋਲ ਆ ਗਏ। ਬੁੱਲੇ ਸ਼ਾਹ ਨੂੰ ਦੇਖਦੇ ਹੀ ਸਭ ਨੇ ਬੁਰਕਿਆਂ ਤੋਂ ਨਕਾਬ ਚੁੱਕ ਲਏ। ਅੱਛਾ, ਭੈਣਾਂ ਵੀ ਆਈਆਂ ਹਨ, ਦੱਸੋ ਕੀ ਤੁਹਾਡੀ ਤਬੀਅਤ ਠੀਕ ਹੈ? ਇੱਕ ਭੈਣ ਨੇ ਉਖੜੇ ਹੋਏ ਸੁਰ ਵਿੱਚ ਕਿਹਾ, ਤਬੀਅਤ ਤਾਂ ਤੁਸੀਂ ਖਰਾਬ ਕਰ ਦਿੱਤੀ ਹੈ ਭਾਈਜਾਨ। ਬੁੱਲੇ ਸ਼ਾਹ ਹੱਸਦਾ ਹੋਇਆ ਬੋਲਿਆ, ਮੈਨੇ? ਹੁਣ ਐਨੇ ਵੀ ਅਣਜਾਣ ਨਾ ਬਣੋ। ਪਹਿਲਾਂ ਤਾਂ ਇਹ ਦੱਸੋ ਤੁਸੀਂ ਘਰ ਵਾਪਸ ਕਿਉਂ ਨਹੀਂ ਆਏ? ਬੁੱਲੇ ਸ਼ਾਹ ਨੇ ਕਿਹਾ, ਮੈਂ ਤਾਂ ਆਪਣਾ ਪੈਗਾਮ ਦੋਸਤ ਦੇ ਜ਼ਰੀਏ ਪਹੁੰਚਾ ਦਿੱਤਾ ਸੀ। ਕੀ ਤੁਹਾਨੂੰ ਪੈਗਾਮ ਨਹੀਂ ਮਿਲਿਆ?
ਭੈਣ ਨੇ ਕਿਹਾ, ਮਿਲਿਆ ਸੀ, ਪਰ ਯਕੀਨ ਨਹੀਂ ਹੋ ਰਿਹਾ ਕਿ ਸਾਡਾ ਨਰਮ ਦਿਲੀ ਭਾਈਜਾਨ ਅਜਿਹਾ ਕਹਿਰੀ ਤੇ ਕਠੋਰ ਪੈਗਾਮ ਵੀ ਭੇਜ ਸਕਦੇ ਹਨ। ਇਸੇ ਲਈ ਅਸੀਂ ਆਪ ਆ ਗਈਆਂ। ਬੁੱਲੇ ਸ਼ਾਹ ਹੱਸਦੇ ਹੋਏ ਬੋਲੇ, ਅਜਿਹਾ ਵੀ ਕਿਹੜਾ ਕਹਿਰ ਢਾਹ ਦਿੱਤਾ? ਭੈਣਾਂ ਨੇ ਕਿਹਾ, ਅੰਮੀ ਜਾਨ ਪੂਰੇ ਚਾਵਾਂ ਨਾਲ ਤੁਹਾਡਾ ਰਾਹ ਤੱਕ ਰਹੀ ਸੀ ਤੇ ਤੁਸੀਂ ਫਕੀਰੀ ਦਾ ਰਾਹ ਚੁਣ ਕੇ ਉਹਨਾਂ ਨੂੰ ਇੱਕ ਹੀ ਝਟਕੇ ਵਿੱਚ ਤਾਰ-ਤਾਰ ਕਰ ਦਿੱਤਾ। ਕੀ ਇਹ ਕਿਸੇ ਕਹਿਰ ਤੋਂ ਘੱਟ ਹੈ, ਦੱਸੋ? ਉਹਨਾਂ ਨੇ ਤੁਹਾਡੇ ਲਈ ਜੋ ਅਰਮਾਨ ਸਾਂਭ ਕੇ ਰੱਖੇ ਸੀ, ਉਹਨਾਂ ਦਾ ਕੀ ਹੋਵੇਗਾ? ਫੈਸਲਾ ਲੈਣ ਤੋਂ ਪਹਿਲਾਂ ਕੀ ਸੋਚਿਆ ਸੀ ਤੁਸੀਂ, ਤੁਹਾਡੇ ਵਾਲਿਦ, ਪਿਤਾ ਜੀ, ਵੱਡੇ ਭਰਾ, ਭਰਜਾਈਆਂ, ਭੈਣਾਂ ਸਭ ਹੀ ਤੁਹਾਨੂੰ ਪਿਆਰ ਕਰਦੇ ਹਨ। ਸਾਰਿਆਂ ਨੂੰ ਕਿੰਨਾ ਪਿਆਰ ਆ ਤੁਹਾਡੇ ਨਾਲ, ਤੇ ਤੁਸੀਂ ਇਹਨਾਂ ਰਿਸ਼ਤਿਆਂ ਦੀ ਬਿਲਕੁਲ ਵੀ ਕਦਰ ਨਹੀਂ ਕੀਤੀ। ਤੁਹਾਨੂੰ ਰੱਬ ਦੀ ਸਹੁੰ ਭਾਈਜਾਨ, ਸੱਚ ਦੱਸਿਓ, ਕੀ ਤੁਹਾਡੇ ਦਿਲ ਵਿੱਚ ਸਾਡੇ ਲਈ ਬਿਲਕੁਲ ਵੀ ਖਿੱਚ ਨਹੀਂ ਪੈਂਦੀ? ਘਰ ਜਾਣ ਲਈ ਇੱਕ ਪਲ ਵੀ ਖਿਆਲ ਨਹੀਂ ਆਉਂਦਾ? ਕਿਵੇਂ ਤੁਸੀਂ ਆਪਣਾ ਸਾਰਾ ਪਰਿਵਾਰ ਛੱਡ ਕੇ ਹੁਣ ਗੈਰਾਂ ਦੀ ਬਸਤੀ ਵਿੱਚ ਆ ਬੈਠੇ ਹੋ ਤੇ ਹੁਣ ਤੁਸੀਂ ਆਹ ਕੀ ਹਾਲ ਬਣਾ ਰੱਖਿਆ ਹੈ ਆਪਣਾ? ਦੇਖੋ ਕਿਵੇਂ ਦੁਨੀਆ ਦੀ ਰੀਤ ਜਜ਼ਬਾਤਾਂ ਦੇ ਤੀਰ ਸਿੱਟੇ ਜਾ ਰਹੇ ਹਨ। ਗੁਰੂ ਦਰ ਤੇ ਰਹਿਣ ਵਾਲਿਆਂ ਦੇ ਕਦਮਾਂ ਵਿੱਚ ਮੋਹ ਦੀਆਂ ਬੇੜੀਆਂ ਕਿਵੇਂ ਪਾਈਆਂ ਜਾ ਰਹੀਆਂ ਹਨ। ਸੁਬਕੀਆਂ ਸਿਸਕੀਆਂ ਦੇ ਰੋੜੇ ਕੰਕਰ ਵੀ ਵਿਛਾਏ ਜਾ ਰਹੇ ਹਨ। ਕਸਮਾਂ ਦੁਹਾਈਆਂ ਦੇ ਜਾਲ ਵਿਛਾਏ ਜਾ ਰਹੇ ਹਨ। ਹੰਝੂਆਂ ਨਾਲ ਅਜਿਹਾ ਡੂੰਘਾ ਦਰਿਆ ਬਣਾਇਆ ਜਾ ਰਿਹਾ ਹੈ ਕਿ ਜਿਸ ਨੂੰ ਗੁਰੂ ਭਗਤ ਪਾਰ ਨਾ ਕਰ ਸਕੇ, ਜਿਸ ਵਿੱਚ ਡੁੱਬ ਕੇ ਬਸ ਇਸ ਦੁਨੀਆ ਦਾ ਹੀ ਹੋ ਜਾਵੇ। ਦੁਨੀਆ ਵਾਲਿਓ, ਤੁਹਾਡੇ ਵਿਛਾਇਆ ਜਾਲ ਕਿਵੇਂ ਉਸ ਨੂੰ ਫਸਾ ਸਕਦਾ ਹੈ ਜੋ ਸਾਕਸ਼ਾਤ ਪਿਆਰ ਦੀ ਮੂਰਤੀ ਗੁਰੂ ਦੀ ਘੁੰਗਰਾਲੀ ਲਟਾ ਦੇ ਵਿੱਚ ਉਲਝ ਚੁੱਕਿਆ ਹੋਵੇ, ਉਸ ਦੀ ਰੂਹਾਨੀ ਮੁਸਕਾਨ ਦਾ ਕਾਇਲ ਹੋ ਗਿਆ ਹੋਵੇ। ਕਿਉਂ ਵਾਧੂ ਮਿਹਨਤ ਕਰ ਰਹੇ ਹੋ? ਸੋਚੋ ਕਿ ਕਦੇ ਸ਼ਹਿਦ ਚੂਸਦੀ ਮਧੂਮੱਖੀ ਕੂੜਾ ਘਰ ਵੱਲ ਉੱਡ ਕੇ ਜਾ ਸਕਦੀ ਹੈ? ਚੇਲੇ ਲਈ ਤਾਂ ਗੁਰੂ ਦੇ ਚਰਨਾਂ ਵਿੱਚ ਹੀ ਸ਼ਹਿਦ ਹੈ ਤੇ ਦੁਨੀਆ ਕੂੜਾ ਹੈ।
ਬੁੱਲੇ ਸ਼ਾਹ ਨੂੰ ਵੀ ਉਹ ਸ਼ਹਿਦ ਦਾ ਪਿਆਲਾ ਮਿਲ ਚੁੱਕਿਆ ਸੀ। ਉਸ ਦੇ ਉੱਤੇ ਆਪਣੇ ਗੁਰੂ ਇਨਾਇਤ ਸ਼ਾਹ ਦੇ ਸੱਚੇ ਪਿਆਰ ਦਾ ਨਸ਼ਾ ਚੜ੍ਹ ਚੁੱਕਿਆ ਹੈ, ਅਜਿਹਾ ਨਸ਼ਾ ਜਿਹੜਾ ਕਦੇ ਨਾ ਉਤਰਨ ਵਾਲਾ ਹੋਵੇ। ਸਮਾਧਕਤਾ ਜੋ ਕੇਵਲ ਮਨ ਹੀ ਨਹੀਂ, ਆਤਮਾ ਨੂੰ ਵੀ ਮਦਹੋਸ਼ ਕਰਦੀ ਹੈ। ਭੈਣਾਂ ਤੇ ਭਰਜਾਈਆਂ ਨੇ ਇਸ ਨਸ਼ੇ ਨੂੰ ਉਤਾਰਨ ਦੀ ਕੋਸ਼ਿਸ਼ ਕੀਤੀ। ਜਜ਼ਬਾਤੀ ਦੁਹਾਈਆਂ ਦੇ ਛਿੱਟੇ ਮਾਰੇ, ਤਰਕਾਂ ਦਲੀਲਾਂ ਦੇ ਨਾਲ ਉਸ ਨੂੰ ਝੰਜੋੜਿਆ, ਪਰ ਇਹ ਸਭ ਕੁਝ ਬੇਅਸਰ। ਅਬ ਹਮ ਗੁੰਮ ਹੋ ਗਏ ਪ੍ਰੇਮ ਨਗਰ ਕੇ ਸ਼ਹਿਰ, ਬੁੱਲ੍ਹਾ ਸ਼ਾਹ ਹੈ ਦੋਹਾਂ ਜਹਾਨੀ, ਕੋਈ ਨਾ ਦਿਸਦਾ ਗੈਰ। ਭੈਣਾਂ ਤੇ ਭਰਜਾਈਆਂ ਨੂੰ ਕਿਹਾ ਕਿ ਮੈਂ ਤਾਂ ਇਸ ਪ੍ਰੇਮ ਨਗਰ ਵਿੱਚ ਗੁੰਮ ਹੋ ਚੁੱਕਿਆ ਹਾਂ, ਮੇਰਾ ਦਿਲ ਇਸ ਦੀਆਂ ਨੂਰਾਨੀ ਗਲੀਆਂ ਵਿੱਚ ਖੋ ਗਿਆ ਹੈ। ਮੇਰੇ ਕੋਲ ਬਚਿਆ ਹੀ ਕੀ ਹੈ ਜਿਸ ਨੂੰ ਨਾਲ ਲੈ ਕੇ ਮੈਂ ਤੁਹਾਡੀ ਨਗਰੀ ਵਿੱਚ ਵਾਪਸ ਆ ਜਾਵਾਂ? ਮੈਂ ਤਾਂ ਆਪਣੇ ਗੁਰੂ ਨੂੰ ਵਿਕ ਚੁੱਕਿਆ ਹਾਂ। ਜੇਕਰ ਤੁਸੀਂ ਮੇਰੇ ਨਾਲ ਜ਼ੋਰ ਜ਼ਬਰਦਸਤੀ ਕੀਤੀ ਤਾਂ ਮੇਰੀ ਜਿੰਦਾ ਲਾਸ਼ ਹੀ ਤੁਹਾਡੇ ਨਾਲ ਵਾਪਸ ਜਾਵੇਗੀ। ਕੀ ਅੰਮੀ ਜਾਨ ਇਸ ਚਲਦੀ ਫਿਰਦੀ ਲਾਸ਼ ਨਾਲ ਆਪਣੇ ਅਰਮਾਨ ਪੂਰੇ ਕਰ ਸਕੇਗੀ? ਕੀ ਅੱਬੂ ਤੇ ਭਾਈ ਜਾਨ ਇੱਕ ਮੁਰਦੇ ਨੂੰ ਹਵੇਲੀ ਵਿੱਚ ਕੈਦ ਰੱਖ ਕੇ ਖੁਸ਼ ਰਹਿ ਪਾਉਣਗੇ? ਜੇਕਰ ਤੁਸੀਂ ਸੱਚਮੁੱਚ ਹੀ ਮੇਰੇ ਨਾਲ ਪਿਆਰ ਕਰਦੇ ਹੋ ਤਾਂ ਮੈਨੂੰ ਇੱਥੇ ਹੀ ਰਹਿਣ ਦਿਓ। ਮੇਰੀ ਦੁਨੀਆ ਸਤਿਗੁਰ ਤੱਕ ਹੀ ਸੀਮਤ ਰਹਿ ਗਈ ਹੈ। ਉਹ ਮੇਰੇ ਲਈ ਦੋਨੋਂ ਜਹਾਨ ਬਣ ਚੁੱਕੇ ਹਨ। ਫਿਰ ਉਸ ਤੋਂ ਅਲੱਗ ਮੈਂ ਤੀਸਰਾ ਜਹਾਨ ਕਿੱਥੇ ਬਣਾਵਾਂਗਾ? ਇਹ ਨਹੀਂ ਹੋ ਸਕਦਾ। ਭੈਣ ਨੇ ਰੁਮਾਲ ਦੇ ਨਾਲ ਅੱਖਾਂ ਦੇ ਕੋਰ ਸਾਫ਼ ਕਰਦੀ ਹੋਈ ਬੋਲੀ, ਭਾਈ ਜਾਨ, ਬਸ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਇਨਾਇਤ ਸ਼ਾਹ ਤੁਹਾਨੂੰ ਸਾਡੇ ਤੋਂ ਜ਼ਿਆਦਾ ਅਜੀਜ਼ ਹੋ ਗਏ। ਇੰਨੇ ਸਾਲਾਂ ਦੇ ਰਿਸ਼ਤਿਆਂ ਦੀ ਕੋਈ ਵੀ ਅਹਿਮੀਅਤ ਨਹੀਂ। ਇਨਾਇਤ ਸ਼ਾਹ ਦੇ ਨਾਲ ਮੇਰਾ ਨਾਤਾ ਕੁਝ ਸਮੇਂ ਲਈ ਨਹੀਂ, ਜਨਮ ਜਨਮ ਦਾ ਰਿਸ਼ਤਾ ਹੈ, ਬਲਕਿ ਕੁਨਫੋ ਕੁਨਫ ਅਗੇ ਦੀਆਂ ਲੱਗੀਆਂ, ਅਰਥਾਤ ਦੁਨੀਆ ਤੋਂ ਪਹਿਲਾਂ ਦਾ।
ਹੁਣ ਭੈਣਾਂ ਜ਼ੋਰ-ਜ਼ੋਰ ਨਾਲ ਸਿਸਕੀਆਂ ਲੈਣ ਲੱਗੀਆਂ, ਆਪਣੇ ਕੀਮਤੀ ਰੁਮਾਲ ਨਾਲ ਮੂੰਹ ਢੱਕਦੇ ਹੋਏ ਰੋਣ ਲੱਗੀਆਂ। ਪਰ ਬੁੱਲੇ ਸ਼ਾਹ ਕੁਟੀਆ ਦੀ ਦਹਿਲੀਜ਼ ਤੇ ਇੱਕਦਮ ਤਕਸਤ ਬੈਠਾ ਸੀ। ਅਚਾਨਕ ਉਸ ਦੀ ਨਜ਼ਰ ਵਧ ਕੇ ਉਸੇ ਦਰਖਤ ਤੇ ਚਲੀ ਗਈ ਜਿੱਥੇ ਉਸ ਨੂੰ ਗੁਰੂ ਨੇ ਗਿਆਨ ਦਿੱਤਾ ਸੀ। ਇਹ ਯਾਦਾਂ ਦਾ ਮਸਤ ਬੁੱਲ੍ਹਾ ਉਸ ਦੇ ਅੰਦਰ ਤੱਕ ਛੂਹ ਗਿਆ। ਉਸ ਦੇ ਚਿਹਰੇ ਤੇ ਮੁਸਕਾਨ ਜਿਹੀ ਛਾ ਗਈ ਤੇ ਗੁਰੂ ਦੀ ਯਾਦ ਆ ਗਈ। ਭੈਣਾਂ ਸਿਸਕ-ਸਿਸਕ ਰੋ ਰਹੀਆਂ ਸਨ ਤੇ ਭਰਾ ਬੇਪਰਵਾਹੀ ਨਾਲ ਹੱਸ ਰਿਹਾ ਹੋਵੇ। ਪਰ ਇਹ ਗੱਲ ਜੇ ਅਧਿਆਤਮ ਦੀ ਅੱਖ ਨਾਲ ਵੇਖਣ ਤੇ ਤਾਂ ਸਮਝ ਆ ਸਕਦੀ ਹੈ, ਪਰ ਦੁਨਿਆਵੀ ਨਿਗਾਹ ਵਿੱਚ ਬਹੁਤ ਵੱਡਾ ਪਾਪ ਹੈ। ਮੋਹ ਮਮਤਾ ਦੀ ਅਦਾਲਤ ਵਿੱਚ ਬਹੁਤ ਵੱਡਾ ਅਪਰਾਧ ਹੈ। ਭਰਜਾਈਆਂ ਤੋਂ ਵੀ ਇਹ ਬਰਦਾਸ਼ਤ ਨਾ ਹੋ ਸਕਿਆ। ਇੱਕਦਮ ਗੁੱਸੇ ਵਿੱਚ ਉੱਠੀਆਂ, ਭਾਈਜਾਨ, ਅਸੀਂ ਤਾਂ ਸੁਣਿਆ ਸੀ ਕਿ ਖੁਦਾ ਦੇ ਨਾਲ ਇਸ਼ਕ ਕਰਨ ਵਾਲੇ ਖੁਦਾ ਦੇ ਬੰਦਿਆਂ ਦਾ ਵੀ ਖਿਆਲ ਰੱਖਦੇ ਹਨ। ਉਹਨਾਂ ਦੇ ਵਿੱਚ ਕੁੱਟ-ਕੁੱਟ ਕੇ ਇਨਸਾਨੀਅਤ ਭਰ ਜਾਂਦੀ ਹੈ। ਪਰ ਅਸੀਂ ਇਹ ਕੀ ਦੇਖ ਰਹੇ ਹਾਂ, ਤੁਹਾਡੇ ਅੰਦਰ ਦਾ ਭਰਾ ਤਾਂ ਕੀ ਇਨਸਾਨ ਤੱਕ ਦਫਨ ਹੋ ਗਿਆ ਹੈ। ਤੁਸੀਂ ਆਪਣਿਆਂ ਨੂੰ ਰੁਸਾ ਕੇ ਆਪ ਖੁਸ਼ ਰਹਿਣਾ ਸਿੱਖ ਗਏ ਹੋ। ਤੁਹਾਨੂੰ ਤਾਂ ਆਪਣੇ ਅਰਮਾਨਾਂ ਦਾ ਕਿਲ੍ਹਾ ਖੜ੍ਹਾ ਕਰਨ ਤੋਂ ਗਰਜ ਹੈ, ਫੇਰ ਚਾਹੇ ਉਸ ਦੀ ਬੁਨਿਆਦ ਤੇ ਕਿੰਨਿਆਂ ਦੇ ਅਰਮਾਨਾਂ ਦੀਆਂ ਲਾਸ਼ਾਂ ਵਿਛੀਆਂ ਹੋਣ। ਸਮਝ ਨਹੀਂ ਆਉਂਦੀ ਇਹ ਖੁਦਾ ਪ੍ਰਸਤੀ ਹੈ ਜਾਂ ਖੁਦ ਪ੍ਰਸਤੀ। ਬੁੱਲੇ ਸ਼ਾਹ ਨੇ ਭਰਜਾਈ ਨੂੰ ਕਿਹਾ, ਤੁਸੀਂ ਗਲਤ ਸਮਝ ਰਹੇ ਹੋ। ਭਲਾ ਮੈਂ ਕਿਸੇ ਨੂੰ ਕਿਉਂ ਰੁਸਾਉਣਾ? ਤੁਸੀਂ ਕਿਹਾ ਕਿ ਫਕਤ ਮੈਨੂੰ ਆਪਣੇ ਅਰਮਾਨਾਂ ਤੋਂ ਗਰਜ ਹੈ। ਇਸੇ ਅਰਮਾਨ ਨੂੰ ਹੀ ਤਾਂ ਅੰਜਾਮ ਦੇਣ ਲਈ ਆਪਾਂ ਸਭ ਨੂੰ ਇਨਸਾਨੀ ਜਿਸਮ ਮਿਲਿਆ ਹੈ। ਇਹ ਮੇਰਾ ਨਹੀਂ, ਦੁਨੀਆ ਭਰ ਦੇ ਸੰਤਾਂ ਤੇ ਸ਼ਾਸਤਰਾਂ ਦਾ ਫਰਮਾਨ ਹੈ। ਰਹੀ ਗੱਲ ਮੇਰੇ ਅੰਦਰ ਤੇ ਭਰਾ ਹੋਣ ਦੀ, ਇਹ ਦਫਨ ਨਹੀਂ ਹੋਏ। ਹੁਣ ਤਾਂ ਇਹ ਮੋਹ ਦੀ ਤੰਗ ਕਬਰ ਨੂੰ ਫਾੜ ਕੇ ਰੂਹਾਨੀ ਇਸ਼ਕ, ਗੁਰੂ ਦੇ ਇਸ਼ਕ ਵਿੱਚ ਖੁੱਲ੍ਹੇ ਅਸਮਾਨ ਵਿੱਚ ਜੀ ਉੱਠੇ ਹਨ।
ਇਸ ਪਾਕ ਮੁਹੱਬਤ ਦੇ ਲਈ ਤੁਹਾਨੂੰ ਕਹਿਣਾ ਹੈ ਕਿ ਤੁਸੀਂ ਆਪਣੇ ਜਿਗਰ ਦੇ ਅਰਮਾਨਾਂ ਜਾਂ ਦਰਦ ਦਾ ਨਹੀਂ, ਰੂਹ ਦੇ ਮਕਸਦ ਦਾ ਖਿਆਲ ਕਰੋ। ਇਹਦੇ ਲਈ ਤੁਸੀਂ ਵੀ ਸ਼ਾਹ ਇਨਾਇਤ ਦੀ ਸ਼ਾਗਿਰਦੀ ਹਾਸਲ ਕਰ ਲਵੋ, ਉਹਨਾਂ ਤੋਂ ਗਿਆਨ ਲੈ ਲਿਆ ਜਾਵੇ। ਸੱਚ ਵਿੱਚ ਇਹ ਸੁਣ ਕੇ ਭਰਜਾਈਆਂ ਤਾਂ ਚੇਪ ਮੰਨ ਗਈਆਂ। ਉਹਨਾਂ ਨੂੰ ਆਪਣੇ ਸਾਰੇ ਜਜ਼ਬਾਤੀ ਪੈਂਤਰੇ ਫੇਲ ਹੁੰਦੇ ਦਿਖੇ। ਹੁਣ ਉਹਨਾਂ ਕੋਲ ਕੋਈ ਦਲੀਲ ਪੇਸ਼ ਨਾ ਬਚੀ। ਇਸੇ ਲਈ ਹਵੇਲੀ ਤੋਂ ਜੋ ਉਹ ਭਾਵੁਕਤਾ ਦਾ ਨਕਾਬ ਲੈ ਕੇ ਆਈਆਂ ਸਨ, ਉਹਨਾਂ ਨੂੰ ਲਾਹ ਸੁੱਟਿਆ। ਅਚਾਨਕ ਉਹਨਾਂ ਦੀ ਆਵਾਜ਼ ਵਿੱਚੋਂ ਗੁੱਸੇ ਭਰੇ ਸ਼ਬਦ ਨਿਕਲੇ। ਇੱਕ ਭਰਜਾਈ ਬੋਲੀ, ਕਿਹਾ ਕਿ ਉਸ ਅਰਾਈ ਬੁੱਢੇ ਦੀ ਸ਼ਾਗਿਰਦੀ, ਉਹ ਜਿਹੜਾ ਮੈਲੇ ਕੁਚੈਲੇ ਕੱਪੜਿਆਂ ਵਿੱਚ ਮੈਸਾਂ ਲੈ ਕੇ ਜਾ ਰਿਹਾ ਸੀ। ਦੂਜੀ ਬੋਲੀ, ਹਾਂ ਹਾਂ ਉਹੀ। ਬੁੱਲੇ ਸ਼ਾਹ ਹੱਸਦੇ ਹੋਏ ਬੋਲੇ, ਅੱਛਾ, ਆਪ ਸਭ ਨੂੰ ਸਾਈਂ ਦਾ ਦੀਦਾਰ ਹੋ ਗਿਆ, ਸੁਭਾਨ ਅੱਲਾਹ। ਪਰ ਮੇਰੀ ਨਾ ਸਮਝ ਭਰਜਾਈ ਜੀ, ਜਿਨ੍ਹਾਂ ਨੂੰ ਤੁਸੀਂ ਅਧੇੜ ਉਮਰ ਫਟੇ ਕੱਪੜੇ ਵਿੱਚ ਬੁੱਢਾ ਜਾਣ ਰਹੇ ਹੋ, ਉਹਨਾਂ ਦੀ ਹਕੀਕਤ ਤੇ ਅਸਲੀਅਤ ਕੁਝ ਹੋਰ ਹੀ ਹੈ। ਮੈਂ ਮੰਨਦਾ ਹਾਂ ਮੇਰੇ ਗੁਰੂ ਹੱਥ ਵਿੱਚ ਡੰਡਾ, ਮੋਢੇ ਤੇ ਕੰਬਲੀ ਪਾ ਕੇ ਜੰਗਲ ਜੰਗਲ ਫਿਰਦਾ ਹੈ। ਉਹਨਾਂ ਨੇ ਮਾਮੂਲੀ ਚਰਵਾਹੇ ਜਿਹੀ ਸ਼ਕਲ ਬਣਾਈ ਹੋਈ ਹੈ। ਉਸ ਦੀ ਛਵੀ ਮੈਸਾਂ ਦੇ ਵਿੱਚ ਰੁਲਦੀ ਦਿਖਾਈ ਦਿੰਦੀ ਹੈ, ਜੰਗਲ ਦੀਆਂ ਝਾੜੀਆਂ ਵਿੱਚ ਲੁਕੀ ਹੋਈ ਹੈ। ਪਰ ਇੱਕ ਗੱਲ ਸਮਝ ਲਵੋ ਭਰਜਾਈ ਜੀ, ਮੇਰੇ ਸਤਿਗੁਰ ਸਾਕਸ਼ਾਤ ਖੁਦਾ ਹਨ, ਪਰਵਰਦਿਗਾਰ ਹਨ। ਉਹ ਗਰੀਬ ਨਵਾਜ਼ ਸ਼ਾਹਾਂ ਦੇ ਸ਼ਾਹ ਹਨ। ਭਰਜਾਈ ਹੱਸਦੇ ਹੋਏ ਬੋਲੀ, ਸ਼ਾਹਾਂ ਦੇ ਸ਼ਾਹ ਜੋ ਖੁਦ ਤਾਂ ਕੁੱਦੜ ਲੱਤਾ ਵਿੱਚ ਸੀ, ਤੁਹਾਡੇ ਵੀ ਸ਼ਾਹੀ ਰੇਸ਼ਮੀ ਕੱਪੜੇ ਲਹਾ ਦਿੱਤੇ ਤੇ ਆਪ ਫਟੇ ਹੋਏ ਕੱਪੜੇ ਪਵਾ ਦਿੱਤੇ। ਇਹੋ ਜਿਹਾ ਹੈ ਉਹ ਸ਼ਾਹਾਂ ਦਾ ਸ਼ਾਹ। ਬੁੱਲੇ ਸ਼ਾਹ ਦੀਆਂ ਭਰਜਾਈਆਂ ਤੇ ਭੈਣਾਂ ਤਿੱਖੇ ਜਵਾਬ ਸਵਾਲ ਕਰਨ ਲੱਗ ਪਈਆਂ, ਚੁੱਭਦੇ ਮਖੌਲ ਕਰਨ ਲੱਗ ਪਈਆਂ। ਪਰ ਇੱਕ ਚੇਲੇ ਨੂੰ ਇਸ ਤੋਂ ਕੀ ਦਿੱਕਤ? ਮੇਰੀ ਰਾਹ ਵਿੱਚ ਆ ਕੇ ਸਦਾ ਉਹ ਕੰਡੇ ਵਿਛਾਉਂਦੇ ਨੇ, ਉਹ ਕੰਡੇ ਹੀ ਮੇਰੀ ਹਿੰਮਤ ਨੂੰ ਵਧਾਉਂਦੇ ਹਨ।
ਮੇਰੀਓ ਭੈਣੋ, ਭਰਜਾਈਓ, ਮੇਰੇ ਤੇ ਇਹ ਤਾਨੇ ਮੈਨੂੰ ਕਿਉਂ ਕੱਸ ਰਹੀਓ? ਤੁਸੀਂ ਰਲ ਮਿਲ ਕੇ ਮੈਨੂੰ ਵਧਾਈ ਦਿਓ ਕਿ ਗੁਰੂ ਦੇ ਮਿਲਣ ਨਾਲ ਮੇਰੀ ਜ਼ਿੰਦਗੀ ਵਿੱਚ ਮੁਬਾਰਕ ਦਿਨ ਚੜ੍ਹ ਆਇਆ ਹੈ। ਮੇਰੀ ਰੂਹੇ ਹੀਰ ਨੂੰ ਰਾਂਝਾ ਮਿਲ ਗਿਆ ਹੈ। ਚਿਰੰਜੀਵੀ ਸ਼ੌਹਰ ਨਾਲ ਉਸ ਦਾ ਨਿਕਾਹ ਹੋ ਗਿਆ ਹੈ। ਇਹ ਸਭ ਸੁਣ ਕੇ ਭਰਜਾਈਆਂ ਤੇ ਭੈਣਾਂ ਨੇ ਗੁੱਸੇ ਵਿੱਚ ਕਿਹਾ, ਅੱਬੂ ਜਾਂ ਦਾ ਤਾਂ ਤੁਸੀਂ ਜਿਉਂਦੇ ਜੀ ਕਤਲ ਕਰ ਦਿੱਤਾ ਹੈ। ਪੂਰੇ ਸੈਯਦ ਪਰਿਵਾਰ ਵਿੱਚ ਜਿਹੜਾ ਉਹਨਾਂ ਦਾ ਰੁਤਬਾ ਸੀ, ਆਨ ਬਾਨ ਸ਼ਾਨ ਸੀ, ਉਸ ਨੂੰ ਬੜੀ ਹੀ ਬੇਦਰਦੀ ਨਾਲ ਤੁਸੀਂ ਖਤਮ ਕਰ ਦਿੱਤਾ। ਵਾਹ, ਚੰਗਾ ਸਿਲਾ ਦਿੱਤਾ ਤੁਸੀਂ ਉਹਨਾਂ ਦੇ ਪਿਆਰ ਦਾ। ਜਿਹੜੇ ਮੌਲਵੀ ਸਾਹਿਬ ਪਹਿਲਾਂ ਪਿੰਡਾਂ ਦੀਆਂ ਗਲੀਆਂ ਵਿੱਚ ਸੀਨਾ ਤਨ ਕੇ ਚੱਲਦੇ ਸਨ, ਅੱਜ ਹਵੇਲੀ ਦੀ ਕੋਠੜੀ ਵਿੱਚ ਮੂੰਹ ਛੁਪਾ ਕੇ ਸ਼ਰਮਸਾਰ ਬੈਠੇ ਹਨ, ਸਿਰਫ ਤੁਹਾਡੇ ਕਰਕੇ। ਦਿਨ ਰਾਤ ਇਹੀ ਸੋਚ ਵਿੱਚ ਡੁੱਬੇ ਰਹਿੰਦੇ ਹਨ ਕਿ ਉਹਨਾਂ ਦੇ ਨੂਰੇ ਚਸ਼ਮ ਨੇ ਖਾਨਦਾਨ ਨੂੰ ਰੌਸ਼ਨ ਕਰਨ ਦੀ ਬਜਾਏ ਕਲੰਕ ਲਗਾਇਆ ਹੈ। ਉਸ ਦੇ ਉੱਪਰ ਕਿਹੜਾ ਨਕਾਬ ਚੜ੍ਹਾਵਾਂਗੇ? ਸੈਯਦ ਦੀ ਆਬਰੂ ਤੇ ਲੱਗਿਆ ਸ਼ਰਮਸਾਰ ਦਾਗ ਨੂੰ ਕਿਹੜੀ ਦਲੀਲ ਨਾਲ ਧੋਤਾ ਜਾਵੇ? ਬੁੱਲ੍ਹੇ ਨੂੰ ਸਮਝਾਵਣ ਆਈਆਂ ਭੈਣਾਂ ਤੇ ਭਰਜਾਈਆਂ, ਆਲ ਨਬੀ ਔਲਾਦ ਅਲੀ ਨੂੰ ਤੂੰ ਕਿਉਂ ਲੀਕਾਂ ਲਾਈਆਂ? ਮੰਨ ਲੈ ਬੁੱਲ੍ਹਿਆ ਕਹਿਣਾ ਸਾਡਾ, ਛੱਡ ਦੇ ਪੱਲਾ ਰਾਈਆਂ। ਮੇਰੇ ਭਾਈਜਾਨ, ਆਪਣਾ ਤਾਂ ਹਜ਼ਰਤ ਮੁਹੰਮਦ ਦੇ ਹਜ਼ਰਤ ਅਲੀ ਦਾ ਹੈਸੀਅਤਦਾਰ ਕੁਲ ਹੈ। ਕਿਉਂ ਇੱਕ ਬਦਜ਼ਾਤ ਅਰਾਈਂ ਦੀ ਦਹਿਲੀਜ਼ ਤੇ ਬੈਠ ਕੇ ਉਸ ਨੂੰ ਬੇਆਬਰੂ ਕਰ ਰਹੇ ਹੋ? ਗੱਲ ਦੀ ਨਜ਼ਾਕਤ ਨੂੰ ਸਮਝੋ, ਵਾਪਿਸ ਚੱਲੋ, ਛੱਡ ਦੇਵੋ ਇਸ ਅਰਾਈਂ ਬਜ਼ੁਰਗ ਦਾ ਪੱਲਾ। ਉਸ ਦੀ ਤਾਂ ਨਸਲ ਵੀ ਇਨਸਾਨ ਤੱਕ ਦੀ ਨਹੀਂ ਲੱਗਦੀ, ਨਾ ਸ਼ਕਲ ਤੋਂ ਨਾ ਅਕਲ ਤੋਂ। ਜਿਨ੍ਹਾਂ ਨੂੰ ਉਹ ਚਰਾਉਂਦਾ ਹੈ ਉਹਨਾਂ ਵਰਗਾ ਹੀ ਲੱਗ ਰਿਹਾ ਹੈ। ਖੁਦ ਦੇ ਅੱਗੇ ਪਿੱਛੇ ਤਾਂ ਕੋਈ ਹੈ ਨਹੀਂ, ਸਾਡਾ ਵੀ ਘਰ ਉਜਾੜ ਦਿੱਤਾ ਇਸ ਅਧੇੜ ਬਜ਼ੁਰਗ ਨੇ।
ਜ਼ੁਬਾਨ ਨੂੰ ਕਾਬੂ ਵਿੱਚ ਰੱਖੋ ਭਰਜਾਈ। ਖਬਰਦਾਰ ਜੇਕਰ ਇੱਕ ਵੀ ਸ਼ਬਦ ਮੇਰੇ ਗੁਰੂ ਦੀ ਸ਼ਾਨ ਦੇ ਖਿਲਾਫ ਬੋਲਿਆ, ਨਹੀਂ ਮੈਂ ਸਾਰੀਆਂ ਹੱਦਾਂ ਤੇ ਤਹਿਜੀਬ ਭੁੱਲਣ ਤੇ ਮਜਬੂਰ ਹੋ ਜਾਵਾਂਗਾ। ਬੁੱਲੇ ਸ਼ਾਹ ਗਰਜ ਉੱਠਿਆ। ਉਸਨੇ ਭਰਜਾਈਆਂ ਤੇ ਭੈਣਾਂ ਨੂੰ ਤਵੱਜੋ ਦੇ ਕੇ ਸੁਣਨ ਲਈ ਕਿਹਾ, ਮੈਂ ਡੰਕੇ ਦੀ ਚੋਟ ਤੇ ਐਲਾਨ ਕਰਦਾ ਹਾਂ ਕਿ ਅੱਜ ਤੋਂ ਮੇਰੀ ਜਾਤੀ ਉਹੀ ਹੈ ਜਿਹੜੇ ਮੇਰੇ ਸਤਿਗੁਰ ਦੀ ਜਾਤੀ ਹੈ। ਮੈਂ ਉਸੇ ਬਰਾਦਰੀ ਦਾ ਹਾਂ ਜਿਸ ਦੇ ਮੇਰੇ ਇਨਾਇਤ ਮੌਲਾ ਹੈ। ਜਿਹੜਾ ਸਾਨੂੰ ਸੈਯਦ ਸੱਦੇ, ਦੋਜ਼ਖ ਮਿਲਣ ਸਜ਼ਾਈਆਂ। ਜੋ ਕੋਈ ਸਾਨੂੰ ਅਰਾਈਂ ਆਖੇ, ਬਹਿਸ਼ਤੇ ਪੀਂਘਾਂ ਪਾਈਆਂ। ਬੁੱਲੇ ਨੇ ਭਰਜਾਈ ਨੂੰ ਕਿਹਾ, ਹੁਣ ਕਿਆਮਤਾਂ ਗਿਰਨ ਜਾਂ ਜਨਾਜ਼ਾ ਨਿਕਲੇ, ਮੈਨੂੰ ਬਿਲਕੁਲ ਵੀ ਪਰਵਾਹ ਨਹੀਂ। ਮੈਂ ਤਾਂ ਖਰਾ ਸੌਦਾ ਕਰ ਚੁੱਕਿਆ ਹਾਂ। ਆਪਣੇ ਸਤਿਗੁਰੂ ਦੇ ਚਰਨਾਂ ਵਿੱਚ ਬੇਮੋਲ ਵਿਕ ਚੁੱਕਿਆ ਹਾਂ। ਇਸ ਸਿਰ ਲਈ ਕੋਈ ਹੋਰ ਦੂਜੀ ਦਹਿਲੀਜ਼ ਨਹੀਂ। ਬੁੱਲੇ ਸ਼ਾਹ ਇੱਕ ਸੌਦਾ ਕੀਤਾ, ਨਾ ਕੁਝ ਲਾਹਾ ਟੋਟਾ ਲਿੱਤਾ। ਭਰਜਾਈਆਂ ਬੋਲਣ ਲੱਗੀਆਂ, ਆਪ ਬੁੱਲੇ ਨੇ ਟੋਕਦੇ ਹੋਏ ਕਿਹਾ, ਬਸ ਹੁਣ ਬਹੁਤ ਹੋ ਗਿਆ, ਹੁਣ ਤੁਸੀਂ ਜਾ ਸਕਦੇ ਹੋ ਇੱਥੋਂ। ਮੈਨੇ ਤਾਂ ਹੁਣ ਇਨਾਇਤ ਸ਼ਾਹ ਦੇ ਬਾਗੇ ਬਹਾਰਾਂ ਵਿੱਚ ਹੀ ਰਹਿਣਾ ਹੈ। ਇਹਨਾਂ ਦੀਆਂ ਪਾਕ ਪਨਾਹਾਂ ਵਿੱਚ ਮੇਰਾ ਅਮਨ, ਚੈਨ ਤੇ ਰੂਹੇ ਕਰਾਰ ਹੈ।
ਸੋ ਦੋਸਤੋ, ਜੇਕਰ Sufi Ghar ਚੈਨਲ ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।